ਆਪਾਂ ਗੱਲ ਕੀਤੀ ਸਰਾਂ ਦੀ, ਮੁਸਾਫਰਾਂ ਦੀ। ਉਸ ਮੁਸਾਫਰ ਸਰਾਂ ਦੇ ਵਿੱਚ ਇੱਕ ਬਾਬਾ ਧੰਨਾ ਵੀ ਆਇਆ, ਜਿਹਦੀ ਗਿਣਤੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ 15 ਭਗਤਾਂ ਵਿੱਚ ਆਉਂਦੀ ਹੈ। ਬਾਬੇ ਦਾ ਜਨਮ ਧੁਆਨ ਨਗਰ ਵਿੱਚ ਹੋਇਆ। ਜਦੋਂ ਬਾਬੇ ਦਾ ਜਨਮ ਦਿਨ ਮਨਾਇਆ ਗਿਆ, ਉਦੋਂ ਮੈਨੂੰ ਉੱਥੇ ਜਾਣ ਕੇ ਕਥਾ ਕਰਨ ਦਾ ਮੌਕਾ ਮਿਲਿਆ। ਬਾਬਾ ਧੰਨਾ ਜੀ ਗੁਰੂ ਨਾਨਕ ਪਾਤਸ਼ਾਹ ਤੋਂ ਦੁਨਿਆਵੀ ਉਮਰ ਕਰਕੇ 53 ਸਾਲ ਵੱਡੇ ਸਨ। ਬਾਬੇ ਧੰਨੇ ਦਾ ਜਨਮ ਗੁਰੂ ਨਾਨਕ ਪਾਤਸ਼ਾਹ ਦੇ ਆਗਮਨ ਤੋਂ 53 ਸਾਲ, 53 ਸਾਲ ਪਹਿਲਾਂ ਹੋਇਆ ਧੁਆਨ ਪਿੰਡ ਵਿੱਚ। ਮਾਲੀ ਤੌਰ ਤੇ ਜਿਵੇਂ ਆਪਾਂ ਹੁਣ ਸਾਰੇ, ਹੁਣ ਤਾਂ ਆਪਣੇ ਵਿਗਿਆਨ ਆ ਗਿਆ ਤੇ ਸਹੂਲਤਾਂ ਆ ਗਈਆਂ, ਆਪਾਂ ਵੇਖੀਏ ਜਿਹਨੂੰ ਹੁਣ ਟਰੈਕਟਰ ਨੇ ਤੇ ਆਪਾਂ ਪਿੰਡਾਂ ਵਿੱਚ ਝੋਟੇ ਵੇਖੇ ਨੇ, ਇੰਨੀ ਤਬਦੀਲੀ ਆ ਗਈ। ਇਹ ਕਈ ਸਾਲਾਂ ਦੀ ਪਹਿਲਾਂ ਦੀ ਗੱਲ ਹੈ। ਬਾਬਾ ਧੰਨਾ ਇੱਕ ਸਧਾਰਨ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਹੈ। ਇਹ ਡੰਗਰ ਚਾਰਨ ਜਾਂਦਾ ਤੇ ਇਹਨਾਂ ਦੇ ਨਗਰ ਇੱਕ ਰੱਬ ਦਾ ਪਿਆਰਾ ਤਰਲੋਚਨ ਨਾਮ ਦਾ ਭਗਤ ਹੈ, ਪੰਡਤ ਬ੍ਰਾਹਮਣ ਹੈ, ਉਹਦੀ ਗਾਂ ਵੀ ਛੱਡ ਲੈਂਦਾ। ਇੱਕ ਦਿਨ ਇਹ ਡੰਗਰਾਂ ਨੂੰ ਛੱਡ ਕੇ ਤੇ ਬਾਬੇ ਤਰਲੋਚਨ ਕੋਲ ਗਿਆ। ਉਹ ਆਪਣੇ ਧਾਰਮਿਕ ਅਕੀਦੇ ਦੇ ਮੁਤਾਬਕ ਠਾਕੁਰ ਦੀ ਪੂਜਾ ਕਰ ਰਿਹਾ। ਲੋਕੀ ਪੱਥਰ ਕਹਿੰਦੇ, ਅਸੀਂ ਨਹੀਂ ਕਹਿ ਸਕਦੇ ਕਿਉਂਕਿ ਕਿਸੇ ਦਾ ਧਰਮ ਹੈ ਤੇ ਆਪਾਂ ਜੇ ਕਹੀਏ ਤੇ ਅਸੀਂ ਮੁਲਜ਼ਮ ਬਣ ਜਾਵਾਂਗੇ। ਸਾਨੂੰ ਹੱਕ ਨਹੀਂ ਕਿਸੇ ਨੂੰ ਕਹਿਣ ਦਾ। ਭਾਵੇਂ ਗੁਰਬਾਣੀ ਕਹਿੰਦੀ, ਜੋ ਪਾਹਨ ਕੀ ਪਾਈ ਪਾਏ ਤਿਨ ਕੀ ਘਾਲ ਅਜਾਈ ਜਾਏ। ਇਹ ਸਾਡੇ ਗੁਰੂ ਨੇ ਸਾਡੀ ਸੇਫਟੀ ਲਫ਼ਜ਼ ਵਰਤਿਆ, ਪਰ ਆਪਾਂ ਨਹੀਂ ਕਹਿ ਸਕਦੇ। ਕਰਦੇ ਵੇਖਿਆ ਤੇ ਬਾਬਾ ਧੰਨਾ ਕਹਿਣ ਲੱਗਾ ਵੀ ਭਗਤ ਜੀ, ਇਹ ਕੌਣ? ਕਹਿੰਦਾ ਜੀ ਇਹ ਭਗਵਾਨ ਹੈ, ਠਾਕੁਰ ਹੈ ਸਾਡਾ। ਇਹ ਕੀ ਕਰਦਾ? ਕਹਿੰਦਾ ਮੈਂ ਇਹਦੀ ਸੇਵਾ ਕਰਦਾ ਤੇ ਜੋ ਮੈਂ ਮੰਗਦਾ ਦਿੱਤੀ ਜਾਂਦਾ। ਬਾਬਾ ਧੰਨਾ ਕਹਿਣ ਲੱਗਾ ਵੀ ਇੱਕ ਠਾਕੁਰ ਮੈਨੂੰ ਵੀ ਦੇ ਦੇ। ਆਪਾਂ ਇਹ ਵੀ ਪੜ੍ਹਦੇ ਹਾਂ, ਭੋਲੇ ਭਾਏ ਮਿਲੇ ਰਘੁਰਾਇਆ। ਆਪਾਂ ਇਹ ਵੀ ਪੜ੍ਹਦੇ ਹਾਂ, ਚਤਰਾਈ ਨਾ ਚਤੁਰਭੁਜ ਪਾਈਏ। ਚਤਰਾਈ ਨਾਲ ਰੱਬ ਦੀ ਪ੍ਰਾਪਤੀ ਨਹੀਂ, ਰੱਬ ਭੋਲਿਆਂ ਦਾ ਯਾਰ ਹੈ। ਇਹਨੇ ਆਖਿਆ ਮੈਨੂੰ ਦੇ ਦੇ ਤੇ ਉਹਨੇ ਆਖਿਆ ਵੀ ਜੇ ਦਿੱਤਾ ਨਾ ਤੇ ਇਹਨੇ ਭਲਕੇ ਮੇਰੀ ਗਾਂ ਨਹੀਂ ਛੱਡਣੀ, ਤੇ ਇਹਨੂੰ ਆਪਾਂ ਟਰਕਾ ਦੇਨੇ ਆ। ਭਾਈ ਗੁਰਦਾਸ ਜੀ ਕਹਿੰਦੇ, ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛਡਾਵੇ। ਉਹਨੇ ਇੱਕ ਨਿੱਕੀ ਜਿਹੀ ਪੱਥਰ ਦੀ ਮੂਰਤੀ ਜਿਹੜੀ ਸੀ ਨਾ, ਉਹ ਬਾਬੇ ਧੰਨੇ ਨੂੰ ਕੱਪੜੇ 'ਚ ਲਪੇਟ ਕੇ ਤੇ ਕਹਿਣ ਲੱਗਾ, ਭਾਈ ਆ ਲੈ ਜਾ ਭਗਵਾਨ। ਤੇ ਬਾਬੇ ਧੰਨੇ ਦਾ ਥੱਲੇ ਪੈਰ ਨਾ ਲੱਗੇ। ਤੇ ਅੱਜ ਮੌਜਾਂ ਬਣੀਆਂ ਵੀ ਆਪਣੇ ਘਰ ਠਾਕੁਰ ਆ ਗਿਆ ਤੇ ਜੋ ਆਪਾਂ ਕਵਾਂਗੇ ਉਹ ਦੇਵੇਗਾ। ਉਥੇ ਗੁਰਮੁਖੋ ਨੇ ਆਣ ਕੇ ਸਭ ਤੋਂ ਪਹਿਲਾਂ ਚੌਂਕੀ ਬਣਾਈ, ਉਹਨੂੰ ਨਵਾਇਆ ਧੁਆਇਆ, ਕਿਉਂਕਿ ਇੱਕ ਪੰਜਾਬੀ ਦੀ ਕਹਾਵਤ ਫੱਬਦੀ ਤਾਂ ਨਹੀਂ, ਨਵੀਂ ਫਕੀਰ ਨਹੀਂ ਦੁਪਹਿਰੇ ਤੂੰ, ਆਪਾਂ ਪੰਜਾਬ 'ਚ ਕਹਿ ਦਿੰਦੇ ਆਮ ਕਰਕੇ। ਉਹਨੂੰ ਜ਼ਿਆਦਾ ਚਾਅ ਚੜ੍ਹਿਆ ਸੀ। ਉਹਨੇ ਗੁਰਮੁਖ ਪਿਆਰਿਓ ਇਹਨੂੰ 2-4 ਦਿਨ ਕੀਤਾ ਤੇ ਕਹਿਣ ਲੱਗਾ ਵੀ ਗੱਲ ਭਗਵਾਨ ਇਹ ਵੀ ਮੈਂ ਮਾੜਾ ਬੰਦਾ ਤੇ ਇਕੱਲਾ ਤੇ ਕਰਾਂ ਤੇ ਤੂੰ ਰੱਬ ਹੈ, ਥੋੜ੍ਹੀ ਬਹੁਤੀ ਮੇਰੀ ਮਦਦ ਕਰ। ਜਿਹੜੀ ਮੈਂ ਗੱਲ ਸੁਣਾਉਣ ਲੱਗਾ, ਮੈਂ ਪੋਥੀ 'ਚ ਨਹੀਂ ਪੜ੍ਹੀ, ਸੰਤ ਕਰਤਾਰ ਸਿੰਘ ਦੇ ਮੂੰਹੋਂ ਜੋ ਸੁਣੀ ਮੈਂ ਉਹ ਸੁਣਾਉਣ ਲੱਗਾ। ਕਹਿੰਦੇ ਬਾਬੇ ਧੰਨੇ ਨੇ ਆਖਿਆ ਵੀ ਜੇ ਤੂੰ ਕਹਿੰਦਾ ਪਲੇਟਾਂ ਤੇ ਜੱਗ, ਉਹ ਆਪਾਂ ਨੂੰ ਇੱਥੇ ਨਹੀਂ ਮਿਲਣੇ। ਉਹਨੇ ਦੁੱਧ ਦੀ ਭਰ ਕੇ ਬਾਲਟੀ ਤੇ ਉਧਰ ਬਾਜਰਾ ਬੜਾ ਹੁੰਦਾ, ਬਾਜਰਾ ਲੈ ਆਂਦਾ, ਨਾਲ ਸਾਗ ਲੈ ਆਂਦਾ ਤੇ ਮੱਖਣ ਉਹਦੇ ਘਰ ਵਾਧੂ ਸੀ। ਉਹਨੇ ਮਿੱਤਰਾ ਗੱਲ ਇਹ ਹੈ, ਆਹ ਬਾਜਰੇ ਦੀ ਰੋਟੀ, ਖੁੱਲ੍ਹਾ ਦੁੱਧ ਮਿਲੇਗਾ ਤੇ ਜੇ ਖੀਰਾਂ ਵਾਲੀ ਗੱਲ ਕਰ ਤੇ ਖੀਰਾਂ ਖਾਰਾਂ ਇੱਥੇ ਨਹੀਂ ਬਣਦੀਆਂ।
ਚੁੱਪ ਕਰਕੇ ਛਕ ਲਾ। ਹੁਣ ਗੁਰਮੁਖੋ ਪੱਥਰ ਕਿਵੇਂ ਬੋਲੇ? ਆਖਰਕਾਰ ਇਤਿਹਾਸ ਕਹਿੰਦਾ ਵੀ 8 ਪਹਿਰ ਲੰਘ ਗਏ ਤੇ ਉਹ ਕਹਿਣ ਲੱਗਾ ਥੋੜਾ ਜਿਹਾ ਹੋਸ਼ ਨੂੰ ਕੰਮ ਕਰ ਵੀ ਭਲਿਆ ਪੁਰਸ਼ਾ, ਜੇ ਤੂੰ ਪਹਿਲਾਂ ਭੋਗ ਲਾਵੇਂਗਾ ਮੁੜ ਕੇ ਮੈਂ ਡੰਗਰ ਛੱਡਣੇ ਤੇ ਬੂਹੇ ਅੱਗੇ ਡੰਗਰ ਭੁੱਖੇ ਮਰਦੇ ਨੇ, ਕਿਸੇ ਨੇ ਪਾਣੀ ਨਹੀਂ ਪਿਆਇਆ। ਤੇ ਗੱਲ ਯਾਦ ਰੱਖੀ, ਜੇ ਨਾ ਭੋਗ ਲਾਇਆ ਤੇ ਮੈਂ ਛੁਰਾ ਮਾਰ ਕੇ ਮਰ ਜਾਵਾਂਗਾ, ਪਰ ਖਵਾ ਕੇ ਛੱਡਾਂਗਾ। ਅੰਦਰੋਂ ਆਵਾਜ਼ ਆਈ, ਉਹ ਧੰਨਿਆ ਸਿਆਣਾ ਬਣ, ਪੱਥਰ ਭੋਗ ਨਹੀਂ ਲਾਉਂਦੇ। ਤੇ ਬਾਬਾ ਧੰਨਾ ਚਾਅ ਨਾਲ ਬਾਹਾਂ ਉਲਾਰ ਕੇ ਕਹਿਣ ਲੱਗਾ, ਹੁਣ ਕਾਬੂ ਆਇਆ ਮੇਰੇ ਹੁਣ। ਕਿਉਂ? ਤੂੰ ਕਹਿੰਦਾ ਪੱਥਰ ਭੋਗ ਨਹੀਂ ਲਾਉਂਦੇ, ਤੇ ਜੇ ਪੱਥਰ ਭੋਗ ਨਹੀਂ ਲਾਉਂਦੇ, ਪੱਥਰ ਬੋਲਦੇ ਕਿਵੇਂ ਆ? ਜਿਵੇਂ ਬੋਲਿਆ ਨਾ ਉਵੇਂ ਆਣ ਕੇ ਸਿੱਧਾ ਹੋ ਕੇ ਛਕ ਲਾ। ਉੱਥੇ ਲਿਖਿਆ ਵੀ ਹੁਣ ਰੋਟੀਆਂ ਸੀ ਬਾਲਟੀ, ਉਹ ਵੀ ਖਾ ਗਿਆ। ਮੁੜ ਕੇ ਕਹਿਣ ਲੱਗਾ ਇਹ ਬਾਲਟੀ ਹੈ। ਜਦੋਂ ਬਾਲਟੀ ਮੂੰਹ ਨੂੰ ਲਾਈ ਤੇ ਉਹ ਹੁਣ ਰੱਬ ਨੂੰ ਕੌਣ ਰਜਾਵੇ। ਤੇ ਕਹਿਣ ਲੱਗਾ ਭੁੱਖੜਾ ਹੁਣ ਸਾਰਾ ਛਕ ਚੱਲਿਆ, ਮਾੜਾ ਮੋਟਾ ਬੱਚਿਆਂ ਦਾ ਖਿਆਲ ਵੀ ਕਰ। ਉਹਨੇ ਭਗਵਾਨ ਦੇ ਅੱਗੋਂ ਜਿਹੜੀ ਬਾਲਟੀ ਸੀ ਉਹ ਲੈ ਲਈ। ਕਹਿਣ ਲੱਗਾ ਹੁਣ ਮਿੱਤਰਾ ਗੱਲ ਤੇਰੀਆਂ ਮਿਹਰਬਾਨੀਆਂ, ਪਰ ਇਉਂ ਕਰ ਵੀ ਮੇਰੇ ਡੰਗਰ ਨਾਲ ਚਾਰ, ਨਾਲ ਕਿਆਰੇ ਮੋੜ। ਤੇ ਆਪਾਂ ਸਾਰੇ ਜਾਣਦੇ ਹਾਂ ਬਾਬੇ ਧੰਨੇ ਦੇ ਭਗਵਾਨ ਨੇ ਆ ਜਿਹੜੇ ਸੀ ਨੱਕੇ ਮੋੜੇ, ਡੰਗਰ ਚਾੜੇ। ਤੇ ਕਹਿਣ ਲੱਗਾ ਮਿੱਤਰਾ ਗੱਲ ਹੁਣ ਇਉਂ ਹੈ ਵੀ ਇਹਦਾ ਭਾਵ ਵੀ ਤੂੰ ਆਪ ਛਕ ਲੈ ਤੇ ਅਸੀਂ ਭੁੱਖੇ ਮਰੀਏ, ਤੂੰ ਰੱਬ ਹੈ, ਥੋੜਾ ਬਹੁਤਾ ਸਾਡੀਆਂ ਲੋੜਾਂ ਵੀ ਪੂਰੀਆਂ ਕਰ। ਆਵਾਜ਼ ਆਈ, ਧੰਨਿਆ ਜੋ ਮੰਗਣਾ ਹੀ ਮੰਗ। ਇਹਨੇ ਆਖਿਆ ਜੀ ਇਹ ਗੱਲਾਂ ਨਾ ਤੇ ਜੱਟ ਦੇ ਹੱਥ ਵੇਖੀ। ਰੱਬ ਨੂੰ ਕਹਿੰਦਾ ਜੱਟ ਦੇ ਹੱਥ ਵੇਖੀ। ਕਹਿੰਦਾ ਲੋਕਾਂ ਦੀਆਂ ਆਰਤੀਆਂ ਨੇ ਤੇ ਜੱਟਾਂ ਦਾ ਆਰਤਾ ਹੀ। ਭਗਵਾਨ ਖੜਖੜਾ ਕੇ ਹੱਸ ਪਿਆ ਤੇ ਇਹਨੇ ਸ਼ਬਦ ਉਚਾਰਿਆ, ਗੋਪਾਲ ਤੇਰਾ ਆਰਤਾ। ਰੱਬਾ ਉਹਨਾਂ ਦੀਆਂ ਆਰਤੀਆਂ ਸਾਡਾ ਆਰਤਾ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜਿਹੜੇ ਤੇਰੇ ਕੰਮ ਕਰਦੇ ਨੇ ਉਹਨਾਂ ਦੇ ਕੰਮ ਸਵਾਰਦਾ। ਤੇ ਹੁਣ ਮੈਂ ਵੀ ਤੈਨੂੰ ਲਿਸਟ ਦੇਣ ਲੱਗਾ, ਕੰਮ ਸਵਾਰੀ ਚੱਲੀ। ਕੀ ਕੀ ਦਾਲ ਸਿੱਧਾ ਮੰਗੂ ਘੀ, ਦਾਲ ਆਟਾ। ਤੇ ਜੇ ਤੂੰ ਆਖੇ ਨਾ ਵੀ ਸ਼ੂਗਰ, ਮੈਨੂੰ ਸ਼ੂਗਰ ਸ਼ਾਗਰ ਕੋਈ ਨਹੀਂ ਹੋਈ, ਮੈਂ ਘਿਓ ਲੈਣਾ ਸੰਧਿਆਈ ਰੋਟੀ, ਦਾਲ ਸਿੱਧਾ ਮੰਗੂ ਘਿਓ, ਹਮਰਾ ਖੁਸ਼ੀ ਕਰਨ ਤੇ ਜੀਓ, ਤੇ ਬਾਕੀ ਮੇਰਾ ਮੂਡ ਸੈੱਟ ਰਵੇ। ਇਹਨੇ ਵੀ ਘਿਓ ਅੱਗੇ ਪਿਆ ਹੋਵੇ ਤੇ ਮੇਰਾ ਮਨ ਖਰਾਬ ਹੋਵੇ, ਘਿਓ ਲੰਘਦਾ ਕਿੱਥੇ ਹੈ। ਹਮਰਾ ਖੁਸ਼ੀ ਕਰਨ ਤੇ ਪਨੀਆਂ ਸਾਧਨ ਨੀਕਾ, ਨਾ ਮੈਂ ਪਾਉਣੀਆਂ ਡਰਾਵਾਂ ਤੇ ਨਾ ਮੈਂ ਰਹਿਣਾ ਨਾ ਗਿਆ। ਇੱਕ ਨੰਬਰ ਦੀ ਜੁੱਤੀ ਹੋਵੇ, ਇੱਕ ਨੰਬਰ ਦੇ ਸਾਧਨ ਕਹਿੰਦੇ ਨੇ ਕੱਪੜੇ ਨੂੰ, ਪਨੀਆਂ ਸਾਧਨ ਨੀਕਾ, ਜੁੱਤੀ ਵਧੀਆ, ਕੱਪੜੇ ਵੀ ਨੀਕਾ। ਤੇ ਅੱਗੇ ਜੇ ਤੂੰ ਆਖੇ ਮੂੰਗੀ ਦਾਲ ਖਾਧੀ ਚੱਲ, ਆਪਾਂ ਨਹੀਂ ਖਾਣੀ। ਤੇ ਮੂੰਗੀ ਦਾਲ ਮੈਂ ਸੁਣਾਉਣਾ ਤੇ ਬੜੀ ਮੇਰੀ ਪ੍ਰਚਲਿਤ ਹੈ, ਹੱਸ ਪੈਣਾ। ਮੈਨੂੰ ਕਿਸੇ ਨੇ ਆਖਿਆ ਵੀ ਗਿਆਨੀ ਤੁਸੀਂ ਟਕਸਾਲੀ, ਮੈਂ ਕਿਹਾ ਖੂਨ ਚੈੱਕ ਕਰ, ਜੇ ਤਾਂ ਮੂੰਗੀ ਦਾਲ ਤੇ ਜਲ ਪਾਣੀ ਨਿਕਲਿਆ ਪੱਕਾ ਟਕਸਾਲੀ, ਜੇ ਨਾ ਨਿਕਲੀ ਮੈਂ ਫੇਰ। ਆਪਾਂ ਨਿਰੀ ਮੂੰਗੀ ਨਹੀਂ ਖਾਣੀ, ਨਾ ਕੱਲਾ ਜਲ ਪਾਣੀ ਪੀਣਾ ਹੀ। 7 ਤਰ੍ਹਾਂ ਦਾ ਅਨਾਜ ਹੋਵੇ ਵੀ ਅੱਜ ਮੂੰਗੀ ਦਾਲ ਭਲਕੇ ਮਸਰਾਂ ਦੀ, ਪਰਸੋਂ ਪਨੀਰ, ਇਹ ਵੱਖ-ਵੱਖ ਐਤਵਾਰ ਕੁਝ ਹੋਰ ਤੇ ਵੀਰਵਾਰ ਹੋਰ, ਜਿਵੇਂ ਲਿਸਟ ਹੁੰਦੀ ਹੈ ਵੱਡੇ ਹੋਟਲਾਂ ਦੀ। ਅਨਾਜ ਮੰਗੂ ਸਭ ਸੀਕਾ, ਗਊ ਭੈਂਸ ਮੰਗੂ ਲਵੇਰੀ। ਕਿਉਂ ਗੱਲ ਇਹ ਹੈ ਵੀ ਗਾਂ ਦਾ ਦੁੱਧ ਪੀਏ ਤੇ ਪੜ੍ਹਿਆ ਨਹੀਂ ਜਾਂਦਾ, ਦਿਮਾਗ ਬਰੀਕੀ ਨਾਲ ਕੰਮ ਨਹੀਂ ਕਰਦਾ। ਇਸ ਕਰਕੇ ਨਾਲ ਗੋਕਾ ਦੁੱਧ ਦੇ, ਕਿਉਂਕਿ ਉਹਦੇ ਨਾਲ ਦਿਮਾਗ ਤੇਜ਼ ਹੁੰਦਾ ਹੈ। ਤੇ ਮੇਰੇ ਕਾਕਿਆਂ ਨੇ ਕੁਸ਼ਤੀ ਕਰਨੀ, ਉਹਨਾਂ ਵਾਸਤੇ ਮੱਝ ਦਾ ਪ੍ਰਬੰਧ ਵੀ ਕਰਦੇ, ਬੱਚਿਆਂ ਲਈ ਮੱਝ ਦਾ ਦੁੱਧ ਤੇ ਮੇਰੇ ਵਾਸਤੇ ਗਾਂ ਦਾ।
ਕਹਿਣ ਲੱਗੇ ਠੀਕ ਹੈ, ਗਊ ਭੈਂਸ ਵਾਂਗੂ ਲਵੇਰੀ। ਇੱਕ ਨਾਲ ਬੇਨਤੀ ਕਰਦਾ, ਮੇਰੇ ਅੱਗੇ ਵੱਖ ਖਿਲਾਰ ਦੇ ਤੇ ਉਹਨਾਂ ਚੋਂ ਵੱਛਾ ਕਿਸੇ ਦਾ ਵੀ ਨਾ ਹੋਵੇ ਤੇ ਕੱਟਾ ਕਿਸੇ ਦਾ ਨਾ, ਮੈਂ ਉਹੋ ਜਿਹੀ ਮੱਝ ਨਹੀਂ ਲੈਣੀ। ਗਾਂ ਤੇ ਮੱਝ ਹੁਣ ਲਵੇਰੀਆਂ ਹੋਣ ਤੇ ਬਸ, ਹੋਰ ਕੋ ਮੰਗਣਾ ਹੀ। ਜੇ ਅੱਜ ਕੱਲ੍ਹ ਉਹਨਾਂ ਕਹਿੰਦੇ ਕਾਰ, ਕਹਿੰਦਾ ਨਾ, ਇੱਕ ਤਾਜਨ ਤੁਰੀ ਚੰਗੇਰੀ, ਇੱਕ ਨੰਬਰ ਦੀ ਘੋੜੀ ਹੋਵੇ, ਆਡੀ ਲਾਉਣ ਤੋਂ ਪਹਿਲਾਂ ਛੂਟਾਂ ਵੜ ਜਾਏ। ਤੇ ਰੱਬ ਕਹਿਣ ਲੱਗਾ ਹੁਣ ਚੁੱਪ ਨਾ ਕਰ ਜਾ, ਤੂੰ ਤਾਂ ਲਿਸਟਾਂ ਮੁਕਾਉਂਦਾ ਹੀ ਨਹੀਂ। ਤੇ ਕਹਿਣ ਲੱਗਾ ਜਿਹੜੀ ਜ਼ਰੂਰੀ ਗੱਲ ਉਹ ਤਾਂ ਰਹਿ ਗਈ ਵੀ ਘੋੜੀ ਵੀ ਹੋ ਗਈ, ਮੱਝਾਂ ਵੀ ਹੋ ਗਈਆਂ, ਤੇ ਜਿਹੜਾ ਦੁੱਧ ਆ ਦੁੱਧ ਨੂੰ ਕਾੜੇਗਾ ਕੌਣ, ਦੁੱਧ ਨੂੰ ਰਿੜਕੇਗਾ ਕੌਣ? ਤੇ ਜੇ ਨਾ ਹੋਈ ਤੇ ਬੱਚੇ ਬੱਚੀਆਂ ਕਿੱਥੋਂ ਹੋਣਗੇ? ਜਿਹੜੀ ਇੰਪੋਰਟੈਂਟ ਚੀਜ਼ ਉਹ ਰਹਿ ਗਈ, ਉਹ ਘਰ ਵਾਲੀ ਹੋ। ਘਰ ਕੀ ਗੀਹਨ ਚੰਗੀ, ਜਿਹੜੀ ਘਰ ਵਾਲੀ ਚੰਗੇ ਸੁਭਾਅ ਦੀ ਹੋਵੇ, ਇਹ ਨਾ ਵੀ ਉਂਤਰਿਆ ਤੇਰਾ ਸਿਆਪਾ ਕਰਦੀ ਹੈ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੇ ਮੰਗੀ, ਗੋਪਾਲ ਤੇਰਾ ਆਰਤਾ। ਮੈਂ ਫਿਰ ਤੈਨੂੰ ਬੇਨਤੀ ਕਰਾਂ, ਲੋਕੀ ਆਰਤੀਆਂ ਕਰਦੇ ਨੇ, ਮੈਂ ਦੋ ਵੇਰਾਂ ਆਰਤਾ ਤਾਂ ਕਿਹਾ ਹੀ ਪੁਲਿੰਗ ਵੀ ਮੈਂ ਆਰਤਾ ਕਰਾਂਗਾ, ਪਰ ਆਹ ਚੀਜ਼ਾਂ ਦੀ ਮੇਰੀ ਲੋੜ ਪੂਰੀ ਕਰ ਦੇ। ਇਸ ਕਰਮ ਗੁਰਮੁਖੋ ਉਹ ਮਹਾਂਪੁਰਸ਼ ਭੋਲਾ ਹੋਣ ਕਰਕੇ ਆਪਾਂ ਸਾਰੇ ਪੜ੍ਹਦੇ ਵੀ ਭਗਵਾਨ ਨੇ ਉਹਦੇ ਕਿਆਰੇ ਮੋੜੇ, ਉਹਦੇ ਹਰ ਕੰਮ ਨੂੰ ਪੂਰਿਆਂ ਕੀਤਾ। ਬਾਬੇ ਨਾਮ ਧੰਨੇ ਦੇ ਜੀਵਨ ਦੀ ਮੇਨ ਗੱਲ ਇੱਕੋ ਇੱਕ ਵਿਆਖਿਆ ਹੈ, ਭੋਲੇ ਭਾਏ ਮਿਲੇ ਰਘੁਰਾਇਆ। ਬਾਬੇ ਧੰਨੇ ਦੇ ਜੀਵਨ ਦੀ ਵਿਆਖਿਆ ਹੈ, ਚਤਰਾਈ ਨਾ ਚਤੁਰਭੁਜ ਪਾਈਏ। ਬਾਬੇ ਧੰਨੇ ਦੇ ਜੀਵਨ ਦੀ ਵਿਆਖਿਆ ਹੈ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ। ਉਸ ਗੁਰੂ ਕੇ ਲਾਲ ਨੂੰ ਬਾਬੇ ਭਲਵਾਨ ਨੇ ਚੇਤੇ ਕੀਤਾ, ਉਹਨਾਂ ਨੇ ਇੱਥੇ ਇਹ ਮੇਲਾ ਮਨਾਉਣ ਦੀ ਪਰੰਪਰਾ ਆਰੰਭ ਕੀਤੀ। ਬਾਬਾ ਭਲਵਾਨ ਜੀ ਕਿੱਡੇ ਇੱਕ ਪੁੱਜੀ ਹੋਈ ਆਤਮਾ ਸੀ, ਮੇਰੇ ਕੋਲ ਜਵਾਬ ਨਹੀਂ ਉਹਨਾਂ ਦੇ ਬਾਰੇ ਕਹਿਣ ਦਾ। ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਇਸ ਨਿਸ਼ਾਨ ਸਾਹਿਬ ਥੜੇ ਉੱਪਰ ਹਨੂਮਾਨ ਦੀ ਇੱਕ ਨਿੱਕੀ ਜੀ ਇੱਟ ਲੱਗੀ ਹੈ, ਜਿਹੜੀ ਆ ਅੱਜ ਕੱਲ੍ਹ ਲੰਮੀਆਂ ਚੱਲੀਆਂ ਨੇ ਸਟਾਈਲਾਂ। ਹੁਣ ਮੈਂ ਦਰਬਾਰ ਸਾਹਿਬ ਦਾ ਗ੍ਰੰਥੀ ਹਾਂ, ਟਕਸਾਲੀ ਵਿਦਿਆਰਥੀ ਹਾਂ, ਤੇ ਮੈਂ ਜਾ ਕੇ ਵੇਖਿਆ, ਮੈਂ ਕਿਹਾ ਬਾਬਾ ਜੀ ਤੁਸੀਂ ਇਹ ਚੰਗਾ ਕੰਮ ਕੀਤਾ ਵੀ ਤੁਸੀਂ ਹਨੂਮਾਨ ਦੀ ਟਾਇਲ ਲਾ ਦਿੱਤੀ ਨਿਸ਼ਾਨ ਸਾਹਿਬ ਦੇ ਲਾਗੇ। ਕਈ ਵਾਰ ਗੁਰਮੁਖੋ ਗਿਆਨੀਆਂ ਦਾ ਗਿਆਨ ਫੇਲ ਹੋ ਜਾਂਦਾ। ਮੈਨੂੰ ਕਹਿੰਦੇ ਗਿਆਨੀ ਜੀ ਮੈਂ ਵੀ ਭਲਵਾਨ ਹਾਂ, ਉਹ ਵੀ ਭਲਵਾਨ ਸੀ, ਮੈਂ ਤਾਂ ਭਲਵਾਨ ਕਰਕੇ ਉਹਨੂੰ ਆਪਣਾ ਭਰਾ ਜਾਣ ਕੇ ਲਾਇਆ, ਤੇ ਜੇ ਤੁਸੀਂ ਕਹਿੰਦੇ ਹੋ ਨਾ ਤੇ ਮੈਂ ਲਾਹ ਦੇਣਾ। ਮੈਂ ਕਿਹਾ ਬਾਬਾ ਜੀ ਮੇਰਾ ਗਿਆਨ ਫੇਲ ਹੋ ਗਿਆ। ਇਹੋ ਜਿਹੇ ਭੋਲੇ ਮਹਾਂਪੁਰਸ਼ ਸਨ। ਇੱਕ ਗੱਲ ਖਾਸ ਹੀ ਵੱਡੀ ਜਿਹੜੀ ਮੈਂ ਸਮਝਦਾ ਉਹਨਾਂ ਦੇ ਜੀਵਨ ਚ ਮੈਂ ਦੱਸਵਾਂ, ਆਪਾਂ ਡੇਰਿਆਂ ਜਾਂਦੇ ਹਾਂ, ਬਾਬੇ ਪੈਸੇ ਵਹਿੰਦੇ 500 ਦਾ ਨੋਟ ਕਿਹਨੇ ਰੱਖਿਆ, ਬਹੁਤੇ ਕਿਹਨੇ ਰੱਖੇ ਨੇ। ਉਸ ਬਾਬੇ ਭਲਵਾਨ ਦੇ ਭਾਵੇਂ ਕਿਸੇ ਨੇ 5 ਰੱਖੇ ਨੇ, ਭਾਵੇਂ 50,000 ਰੱਖਿਆ, ਪਰ ਬਾਬੇ ਭਲਵਾਨ ਦੇ ਮਨ ਤੇ ਅਸਰ ਨਹੀਂ ਸੀ ਪੈਂਦਾ। ਇਹ ਬਾਬੇ ਭਲਵਾਨ ਦਾ ਜੀਵਨ ਸੀ ਜਿਹੜਾ ਅਸੀਂ ਪੜ੍ਹਦੇ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ, ਨੈਣ ਨਿੰਦਿਆ ਨੇ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹਿ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹਿ ਨਿਰਾਸਾ, ਕਾਮ ਕ੍ਰੋਧ ਜੇ ਪਰਸੇ ਨਹਨ ਤੇ ਘਟ ਬ੍ਰਹਮ ਨਿਵਾਸਾ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਮੇਰੇ ਆਪਣੇ ਅੰਦਾਜ਼ੇ ਦੇ ਮੁਤਾਬਕ ਬਾਬਾ ਭਲਵਾਨ ਹਰਭਜਨ ਸਿੰਘ ਨੇ ਇਹ ਸ਼ਬਦ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ ਔਰ ਉਹਦੇ ਮੁਤਾਬਕ ਚੱਲਣ ਦਾ ਯਤਨ ਕੀਤਾ। ਜੇ ਆਪਾਂ ਉਸ ਮਹਾਂਪੁਰਸ਼ ਨੂੰ ਚੇਤੇ ਕਰ ਰਹੇ ਹਾਂ, ਬਾਬੇ ਧੰਨੇ ਨੂੰ ਯਾਦ ਕਰ ਰਹੇ ਹਾਂ, ਤੇ ਅਸੀਂ ਵੀ ਆਪੋ ਇਹ ਆਪਣੇ ਜੀਵਨ ਨੂੰ ਇਸ ਪ੍ਰਕਾਰ ਢਾਲਣਾ ਕਰੀਏ। ਸੋ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਧੰਨਵਾਦ, ਗੁਰੂ ਕੀਆਂ ਸੰਗਤਾਂ ਦਾ ਧੰਨਵਾਦ, ਜਿਹੜਾ ਸੈਕਟਰੀ ਸਾਹਿਬ ਇਹ ਮੇਰੇ ਨਾਲ ਰਲਿਆ ਇਹਦਾ ਵੀ ਧੰਨਵਾਦ, ਕਿਉਂਕਿ ਮੈਂ ਜਦੋਂ ਆਉਣਾ ਮੈਨੂੰ ਕਹਿੰਦਾ ਪਰਵਾਹ ਨਾ ਕਰ, ਤੇਰਾ ਟਾਈਮ ਸਭ ਤੋਂ ਪਹਿਲਾਂ। ਇਸ ਕਰਕੇ ਮੈਂ ਇਹਦਾ ਧੰਨਵਾਦ ਵੀ ਕਰਦਾ ਵੀ ਦੂਜੇ ਵਿਚਾਰੇ ਵੇਖੀ ਜਾਂਦੇ, ਉਹ ਕਹਿੰਦੇ ਸੈਕਟਰੀ ਆ, ਕਈ ਬੰਦੇ ਕਹਿੰਦੇ ਸੈਕਟਰੀ ਮਰ ਤੇ ਬਾਪ ਗਿਆਨੀ ਵੀ ਮਰ ਜਾਏ। ਉਹ ਕਹਿੰਦੇ ਕਿਉਂ? ਕਹਿੰਦਾ ਵੀ ਉਹਨੂੰ ਘੰਟਾ ਦਿੰਦਾ, ਸਾਨੂੰ ਨੇ 5-5 ਮਿੰਟ ਦਿੰਦੇ। ਗੁਰਮੁਖੋ, ਤੁਹਾਡੇ ਆਖਣ ਨਾਲ ਅਸੀਂ ਮਰਨਾ ਤੇ ਨਾ ਅਸੀਂ ਜਿਉਣਾ। ਤੁਸੀਂ ਆਪਾਂ ਸਿੱਖ ਹਾਂ, ਇਹੋ ਜਿਹੀ ਅਰਦਾਸ ਨਹੀਂ ਕਰੀਦੀ। ਆਪਾਂ ਇਹ ਮੰਗੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।